ਲੱਕੀ ਸਕੀਮ, ਲੱਕੀ ਸਕੀਮ, ਲੱਕੀ ਕੂਪਨ, ਬੱਕਰੀ ਜੀ ਬੱਕਰੀ 500 ਰੁਪਏ ਵਿੱਚ।
ਭਾਜੀ, ਕੀ ਸਕੀਮ ਹੈ ਜੀ?
ਭਾਜੀ, ਮੈਂ ਨਾ ਇੱਕ ਲੱਕੀ ਸਕੀਮ ਸ਼ੁਰੂ ਕੀਤੀ ਆ, 500 ਰੁਪਏ ਦੇ ਵਿੱਚ ਕੂਪਨ ਕੱਢਾਂਗਾ, ਜਿਹਦਾ ਕੂਪਨ ਨਿਕਲਿਆ ਉਹਨੂੰ 500 ਰੁਪਏ 'ਚ ਬੱਕਰੀ ਮਿਲੇਗੀ।
ਭਾਜੀ, 15,000 ਦੀ ਬੱਕਰੀ ਸਾਨੂੰ 500 ਰੁਪਏ ਚ ਮਿਲਦੀ ਪਈ ਹੈ।
ਭਾਜੀ, ਆ ਪਹਿਲਾਂ ਸਾਡਾ 500।
ਆ ਮੇਰਾ ਸਾਡਾ ਮੇਰੀ ਪਰਚੀ ਯਾਰ।
ਕੀ ਨਾਮ ਤੁਹਾਡਾ?
ਬਾਈ ਦਵਿੰਦਰ ਸਿੰਘ।
ਆ ਲਓ ਪਰਚੀ।
ਮਿਹਰਬਾਨੀ ਭਾਜੀ।
ਤੁਹਾਡਾ ਕੀ ਨਾਮ ਜੀ?
ਜੋਰਾਵਰ ਸਿੰਘ ਜੀ।
ਆ ਲਓ ਜੀ, ਆ ਲਓ ਜੀ। ਤੁਹਾਡਾ ਕੀ ਨਾਮ?
ਮੇਰਾ ਨਾਮ ਜੈਜੀ ਜੀ।
ਆ ਲਓ ਜੀ।
ਇਹ ਕਦੋਂ ਨਿਕਲਣੀ ਜੀ?
ਛੁੱਟੋ ਪਰਚੀ।
ਆ ਲਓ ਜੀ, ਆ ਲਓ ਜੀ, ਆ ਲਓ, ਆ ਲਓ।
ਹੁਣ ਇਹਦੇ ਚੋਂ ਆਪਾਂ ਇੱਕ ਪਰਚੀ ਚੁੱਕਣੀ, ਜਿਹਦੀ ਨਿਕਲ ਆਈ ਉਹਦੀ ਬੱਕਰੀ। ਚੁੱਕੋ ਭਾਜੀ।
ਚਲੋ ਜੀ।
ਇਹਦਾ ਜੈਜੀ ਲਿਖਿਆ ਜੀ।
ਮਾਰੀ ਘਟ ਲਿਆ, ਛੇਤੀ ਲਿਆ ਬੱਕਰੀ ਲਿਆ, ਛੇਤੀ ਲਿਆ, ਚੱਲ ਚੱਲ ਗਿਆ।
ਭਾਜੀ, ਲੱਕੀ ਸਕੀਮ ਚ ਇਹਦਾ ਕੂਪਨ ਨਿਕਲਿਆ, ਇਹਦੀ ਪਰਚੀ ਨਿਕਲੀ ਆ, ਬਾਕੀ ਜਾ ਸਕਦੇ। ਹੁਣ ਇਹਨੂੰ ਬੱਕਰੀ ਮਿਲੇਗੀ। ਆ ਵੀ ਤੈਨੂੰ ਬੱਕਰੀ ਦਵਾਂ।
ਚੱਲ ਵੀ ਚੱਲ, ਛੇਤੀ ਚੱਲ, ਛੇਤੀ ਚੱਲ। ਉਹ ਮੇਰਾ ਕੂਪਨ ਨਿਕਲਿਆ, ਮੈਨੂੰ ਬੱਕਰੀ ਦੇ ਯਾਰ ਮੇਰੀ।
ਤੈਨੂੰ ਬੱਕਰੀ ਕੋ ਲੈ ਕੇ ਜਾਣ ਡਿਆ ਵਾਂ, ਆਹ ਹੀ ਬੱਕਰੀ।
ਉਹ ਆਹ ਬੱਕਰੀ ਹੈ? ਆਹ ਤਾਂ ਮਰੀ ਪਈ ਹੈ।
ਤੇ ਤੇਰੇ ਨਾਲ ਬੱਕਰੀ ਦੀ ਗੱਲ ਕੀਤੀ ਸੀ।
ਉਹ ਤੂੰ ਮੇਰੇ ਪੈਸੇ ਵਾਪਸ ਦੇ ਯਾਰ।
ਚੱਕ 500 ਰੁਪਏ ਆਪਣਾ, ਚੱਲ ਤੀਰ ਹੋ ਜਾ।
ਮੇਰਾ 500 ਨੇ ਮੋੜ ਦਿੱਤਾ ਵਾ। ਕਿੰਨੇ ਲੋਕਾਂ ਨੂੰ ਬੇਵਕੂਫ ਬਣਾਇਆ ਨਾ ਸਾਰਾ 500 ਰੁਪਏ ਲੈ ਕੇ।